ਮੋਦੀ ਜਿੰਦਾਬਾਦ ਜਿੰਦਾਬਾਦ ਅਰਵਿੰਦ ਕੇਜਰੀਵਾਲ ਦੀ ਚਮਾਨਤ ਤੇ ਆਮ ਆਦਮੀ ਪਾਰਟੀ ਨੇ ਬਟਾਲਾ ਚ ਮਨਾਈ ਖੁਸ਼ੀ ਹਰ ਚੋਣ ਚ ਲੋਕ ਦੇਣਗੇ ਆਪ ਤੇ ਹੱਕ ਚ ਫਤਵਾ ਕਿਹਾ ਅਮਨ ਸ਼ੇਰ ਸਿੰਘ ਸ਼ਰੀ ਗਲਸੀ ਨੇ ਅਰਵਿੰਦ ਕੇਜਰੀਵਾਲ ਦੀ ਕੁਈ ਜਮਨ ਤੇ ਪਟਾਲਾ ਚ ਐਮਐਲਏ ਅਮਨਸ਼ੀਰ ਸਿੰਘ ਸ਼ਰੀਕਲਸੀ ਦੀ ਗਵਾਈ ਚ ਵੱਡੀ ਕੰਤੀ ਚ ਆਪ ਦੇ ਸਥਾਨਕ ਆਗੂ ਅਤੇ ਵਰਕਰ ਇਕੱਠੇ ਹੋਏ ਤੇ ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦੇ ਹੱਕ ਚ ਨਾਅਰੇ ਮਾਰਤੇ ਹੋਏ ਖੁਸ਼ੀ ਦਾ ਇਜ਼ਹਾਰ ਕੀਤਾ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਨਾਲ ਆਪ ਤੇ ਹਰ ਵਰਕਰ ਨੇਤਾ ਚ ਜੋਸ਼ ਵਧਿਆ ਹੈ ਅਤੇ ਇਸ ਨਾਲ ਜੋ ਆਉਣ ਵਾਲੇ ਤੇ ਸੂਬਿਆਂ ਚ ਹਰਿਆਣਾ ਚ ਚੋਣਾਂ ਹਨ ਉਸ ਦੇ ਨਤੀਜੇ ਵੀ ਆਪ ਦੇ ਹੱਕ ਚ ਹੋਣਗੇ। ਇਸ ਦੇ ਨਾਲ ਹੀ ਸ਼ਰੀਕਲਸੀ ਨੇ ਕਿਹਾ ਕਿ ਪੰਜਾਬ ਚ ਪੰਚਾਇਤੀ ਚੋਣਾਂ ਲੜਨ ਲਈ ਵੀ ਉਹਨਾਂ ਦੀ ਪਾਰਟੀ ਪੂਰੀ ਤਰ੍ਹਾਂ ਤਿਆਰ ਹੈ ਉੱਥੇ ਹੀ ਉਹਨਾਂ ਕਹੇ ਕਿ ਅੱਜ ਚਾਹੇ ਦਿੱਲੀ ਹੈ ਜਾਂ ਪੰਜਾਬ ਹੋਰਨਾਂ ਸੂਬੇ ਜਿੱਥੇ ਆਪਦੀ ਸਰਕਾਰ ਨਹੀਂ ਹੈ ਉੱਥੇ ਵੀ ਆਪਦੀ ਕਾਰਗੁਜ਼ਾਰੀ ਦੇਖ ਲੋਕ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਹਨ ਅਤੇ ਲੋਕਾਂ ਦਾ ਪਾਰਟੀ ਨਾਲ ਪਿਆਰ ਵਧ ਰਿਹਾ ਹੈ ਇਹ ਗੱਲ ਰੋਦੀ ਪਾਰਟੀਆਂ ਲਈ ਚਿੰਤਾ ਵਧਾ ਰਹੀਆਂ ਹਨ ਅਤੇ ਇਸ ਲਈ ਉਹਨਾਂ ਹੁੰਦਪੰਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੇਕਿਨ ਜਿੰਨਾ ਆਪ ਦੇ ਵਰਕਰਾਂ ਨੂੰ ਕੋਈ ਦਬਾਏਗਾ ਉਹਨਾਂ ਹੀ ਪਾਰਟੀ ਹੋਰ ਉੱਭਰ ਕੇ ਸਾਹਮਣੇ ਆਏਗੀ ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਮਾਨਯੋਗ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ ਮੈਂ ਅੱਗੇ ਇੱਕ ਗੱਲ ਦੇਖ ਰਿਹਾ ਸੀ ਕਿਸੇ بڑے ਸ਼ਾਇਰ ਨੇ ਵਧੀਆ ਲਿਖਿਆ ਕਿੰਦ ਸੱਚ ਦੇ ਉੱਤੇ ਕਠਿਨਾਈ ਆ ਸਕਦੀ ਪਰ ਦੱਬਿਆ ਨਹੀਂ ਜਾ ਸਕਦਾ ਅੱਜ ਮਾਨ ਜੋ ਗਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਤੇ ਸਾਰੇ ਦੇਸ਼ ਦੇ ਵਿੱਚ ਇੱਕ ਹੋਰ ਜਿਹੜਾ ਡਬਲ ਬੂਸਟ ਜਿਹੜਾ ਮਹਿਸੂਸ ਕਰ ਰਹੇ ਆ ਕਿਉਂਕਿ ਅੱਗੇ ਵੀ ਜਿਤਨਾ ਹੁਣ ਹਰਿਆਣੇ ਚ ਮੇਰੀ ਵੀ ਡਿਊਟੀ ਲੱਗੀ ਆ ਡੇਰੇ ਦੇ ਵਿੱਚ ਲੱਗੀ ਆ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ ਕੰਮ ਅੱਗੇ ਵੀ ਚੱਲ ਰਿਹਾ ਸੀ ਪਰ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਨਾਲ ਇੱਕ ਹੋਰ ਸਾਨੂੰ ਜਿਹੜਾ ਡਬਲ ਜੋਸ਼ ਮਿਲਿਆ ਔਰ ਅਸੀਂ ਹੋਰ ਰਫ਼ਤਾਰ ਨਾਲ ਵੱਧ ਕੇ ਕੰਮ ਕਰਾਂਗੇ ਔਰ ਹੌਸਲੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰਾਂ ਨੇ ਤੁਸੀਂ ਦੇਖਿਆ ਹੋਊਗਾ ਹੌਸਲੇ ਇੱਕ ਵਾਰੀ ਫਿਰ ਬਲੰਦ ਹੋ ਗਏ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾ ਵੀ ਅੱਗੇ ਰਾਜਨੀਤੀ ਹੁੰਦੀ ਸੀ ਅੱਗੇ ਬੇਸਿਕਲੀ ਦੋ ਪਾਰਟੀਆਂ ਸੀ ਬੀਜੇਪੀ ਸੀ ਕਾਂਗਰਸੀ ਹੁਣੇ ਤੀਜੀ ਪਾਰਟੀ ਆਈ ਜਦੋਂ ਦੀ ਤੀਸਰੀ ਪਾਰਟੀ ਆਈ ਹੈ ਇੱਥੇ ਹੁਣ ਕੰਮ ਵਾਲਿਆਂ ਦਾ ਮੁੱਲ ਪਉ ਜਿਹੜੇ ਬੰਦੇ ਕੰਮ ਕਰਨਗੇ ਲੋਕ ਨੇਚਰਲੀ ਜਿਹੜੇ ਉਹਨਾਂ ਵੱਲ ਝੁੱਕਦੇ ਜਾਣਗੇ ਮੈਂ ਦੱਸਣਾ ਚਾਹੁੰਨਾ ਪਹਿਲਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉੱਥੇ ਵਧੀਆ ਕੰਮ ਹੋਏ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣੀ ਫਿਰ ਗੁਜਰਾਤ ਦੇ ਵਿੱਚ ਵੀ ਪੈਰ ਲੱਗੇ ਗੋਆ ਦੇ ਵਿੱਚ ਵੀ ਸਾਡੇ ਵਿਧਾਇਕ ਬਣੇ ਆਮ ਆਦਮੀ ਪਾਰਟੀ ਦਾ ਵਧਦਾ ਹੋਇਆ ਗ੍ਰਾਫ ਨੂੰ ਵੇਖ ਕੇ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਨੂੰ ਚਿੰਤਾ ਤੇ ਹੁੰਦੀ ਆ ਵੀ ਅਸੀਂ ਤੇ ਕਦੀ ਸੋਚਿਆ ਨਹੀਂ ਸੀ ਵੀ ਜਿਹੜੀ ਆ ਤੀਸਰੀ ਪਾਰਟੀ ਆ ਜਾਊਗੀ ਅਸੀਂ ਤੇ ਸੋਚਿਆ ਸੀ ਵੀ ਦੋਵੇਂ ਪਾਰਟੀਆਂ ਰਾਜ ਕਰਨਗੀਆਂ ਔਰ ਜਿਹੜੀ ਤੀਸਰੀ ਪਾਰਟੀ ਦੀ ਪ੍ਰੇਰਣਾ ਵਧਿਆ ਲੋਕਾਂ ਦੇ ਵਿੱਚ ਉਹਦਾ ਰੁਝਾਨ ਵਧਿਆ ਕਿਤੇ ਨਾ ਕਿਤੇ ਉਹਨਾਂ ਨੇ ਵੇਖਿਆ ਵੀ ਆਪਾਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰੀਏ ਸੋ ਮੈਂ ਇੱਕ ਗੱਲ ਕਹੂੰਗਾ ਜਿੰਨਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨਗੇ ਉਹ ਨਹੀਂ ਉੱਪਰ ਕੇ ਤਾਣੋਂਗੇ ਔਰ ਪਾਰਟੀ ਵੀ ਉਹਨਾਂ ਉੱਪਰ ਕੇ ਜਿਹੜੀ ਆ ਉੱਪਰ ਆਊਗੀ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਵਿਰੋਧੀ ਧਰਾਵਾਂ ਨੇ ਉਹਨਾਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੋ ਰਹੀਆਂ ਜਿਹਦੇ ਕਰਕੇ ਕਿਤੇ ਨਾ ਕਿਤੇ ਕੋਈ ਨਾ ਕੋਈ ਅੜਿੱਕਾ ਜਿਹੜਾ ਉਹ ਪਾ ਕੇ ਰੱਖਣਾ ਚਾਹੁੰਦੇ ਨੇ ਪਰ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਜਿਹੜਾ ਸੱਚ ਹੈ ਉਹ ਉਹ ਉਹਦੇ ਤੇ ਦਿੱਕਤਾਂ ਆ ਸਕਦੀਆਂ ਪਰ ਦੱਬਿਆ ਨਹੀਂ ਜਾ ਸਕਦਾ ਅਕਤੂਬਰ ਵਿੱਚ ਸਰਪੰਚ ਜਦੋਂ ਵੀ ਆਊਗਾ ਇਲੈਕਸ਼ਨਾਂ ਦੇ ਇਲੈਕਸ਼ਨਾਂ ਹੀ ਆ ਜੀ ਸਰਪੰਚੀ ਲੜਨੀ ਆ ਉਸ ਤੋਂ ਬਾਅਦ ਬਟਾਲੇ ਫਿਰ ਐਮਸੀ ਦੀਆਂ ਵੀ ਲੜਾਂਗੇ ਜੀ ਤਗੜੇ ਹੋ ਕੇ ਲੜਾਂਗੇ ਵਧੀਆ ਢੰਗ ਨਾਲ ਲੜਾਂਗੇ ਕਿਉਂਕਿ ਅਸੀਂ ਕੰਮ ਕਰ ਰਹੇ ਆ ਜੀ ਕੰਮ ਦੇ ਬਿਹਾਫ ਤੇ ਲੋਕਾਂ ਦੇ ਕਚੈਰੀ 'ਚ ਜਾਵਾਂਗੇ